ਗਾਇਜ਼, ਮੇਰੀ ਘਰ ਵਾਲੀ ਮੈਨੂੰ ਕਹਿੰਦੀ ਸੀ ਕਿ ਇਹਦੇ Vlog ਦੇਖਿਆ ਕਰੋ, ਇਹਦੇ Vlog ਨਾ ਬਹੁਤ ਵਧੀਆ ਹੁੰਦੇ ਆ। ਹੁਣ ਅੱਜ ਆਪਾਂ ਉਹਨੂੰ ਪੁੱਛ ਹੀ ਲੈਂਦੇ ਕਿ ਕਿਹਦੇ Vlog ਤੂੰ ਦੇਖਦੀ ਹੈ ਤੇ ਕੌਣ ਇਹੋ ਜਿਹੇ Vlog ਆ ਜਿਹੜਾ ਵਧੀਆ ਬਣਾਉਂਦਾ, ਠੀਕ ਆ? ਤੇ ਦੇਖੀ ਚੱਲੇ ਇਹਦਾ ਬਣਦਾ ਕੀ ਆ। ਹੈਲੋ। ਅੱਛਾ, ਮੈਨੂੰ ਇੱਕ ਗੱਲ ਦੱਸ ਵੀ ਜਿਹੜੇ ਪੰਜਾਬ ਦੇ ਵਿੱਚ ਬੰਦੇ Vlog ਬਣਾਉਂਦੇ ਆ, ਉਹਨਾਂ ਵਿੱਚੋਂ ਮੈਂ ਉਹਨਾਂ ਦੇ ਨਾਮ ਲਵਾਂਗਾ, ਤੂੰ ਦੱਸੀ ਕਿ ਤੈਨੂੰ ਕਿਹਦੇ Vlog ਵਧੀਆ ਲੱਗਦੇ ਆ। ਪਹਿਲਾ ਹੈਗਾ ਦੀਪ ਮਠਾੜੂ, ਦੀਪ ਮਠਾੜੂ ਦੇ Vlog।
ਮੈਂ ਤਾਂ ਉਹਦੇ ਕਦੇ ਦੇਖੇ ਨਹੀਂ, ਨਾ ਮੈਨੂੰ ਪਸੰਦ।
ਕਿਰਨ ਬਠਿੰਡਾ।
ਕਿਰਨ ਬਠਿੰਡਾ ਦੇ ਵੀ ਅੱਛੇ ਨਹੀਂ ਲੱਗਦੇ ਮੈਨੂੰ।
ਅੱਛਾ, ਕਮਲ ਪਟਿਆਲਾ।
ਇਹਦੇ ਵੀ ਨਹੀਂ ਪਸੰਦ।
ਤੇ ਆਪਣਾ ਹੋਰ ਸੀ ਉਹ ਮੋਟੀ ਜੀ ਮੀਨੂ ਸੀਰਾ।
ਬਿਲਕੁਲ ਵੀ ਨਹੀਂ।
ਬਿਲਕੁਲ ਵੀ ਨਹੀਂ। ਤੇ ਹੋਰ ਕਿਹੜੇ ਸੀ, ਹੋਰ ਕਿਹੜੇ Vlog ਬਣਾਉਂਦੇ ਆਪਣੇ? ਹਾਂ, ਉਹ ਸੱਚ ਮੇਨ ਆਈਟਮ ਤਾਂ ਭੁੱਲ ਹੀ ਗਏ, ਸੋਨੂ ਕੌਰ।
ਨਾ, ਮੈਂ ਨਾ ਉਹਦੇ ਕਦੇ Vlog ਦੇਖੇ, ਨਾ ਪਸੰਦ ਹੈ ਮੈਨੂੰ।
ਤੇ ਫਿਰ ਤੈਨੂੰ ਕਿਹਦੇ Vlog ਪਸੰਦ ਆ? ਤੂੰ ਤਾਂ ਕਹਿੰਦੀ ਸੀ ਉਹਦੇ ਵਰਗੇ Vlog ਬਣਾਇਆ ਕਰੋ।
ਮੈਨੂੰ ਸ਼ਿਵਾਨੀ ਵਰਗੇ Vlog ਪਸੰਦ ਹੈ।
ਅੱਛਾ। ਅੱਛਾ ਅੱਛਾ, ਸ਼ਿਵਾਨੀ। ਤੁਹਾਨੂੰ ਪਤਾ ਸ਼ਿਵਾਨੀ? ਜੇ ਕਿਸੇ ਨੂੰ ਪਤਾ ਤਾਂ ਕਮੈਂਟ ਕਰਕੇ ਦੱਸਿਓ ਕਿ ਕੌਣ ਆ ਸ਼ਿਵਾਨੀ।
ਸ਼ਿਵਾਨੀ ਕੁਮਾਰੀ ਦੇ Vlog ਬਹੁਤ ਜ਼ਿਆਦਾ।
ਅੱਛਾ, ਉਹਦੇ Vlog ਦੇ ਵਿੱਚ ਕੀ ਖਾਸੀਅਤ ਹੁੰਦੀ ਹੈ ਇਹ ਜੀ, ਦੱਸੀ ਜਰਾ।
ਉਹਦੇ Vlog मतलब अच्छी होते हैं, हंसी खेलते हैं।
ਸਵਾਹ ਸੜੇ ਜਿਹੇ ਹੁੰਦੇ ਆ, ਉਹੀ ਉੱਥੇ ਕਾਹੋ ਤੇ ਹੋ ਤੇ ਹੋ ਲਾਲਾ ਲੂਲੀ ਲਾਲੀ ਕਰਦੇ ਰਹਿੰਦੇ ਆ।
मुझे अच्छी लगती है वो।
ਸਵਾਹ ਅੱਛੀ ਲੱਗਦੀ ਹੈ।
उसके Vlog जब देखते हैं, मुंह में अपने आप ही हंसी आ जाती
ਭਾਈ, ਮੈਨੂੰ ਤਾਂ ਨਹੀਂ ਵਧੀਆ ਲੱਗਦੇ, ਤੁਹਾਨੂੰ ਵਧੀਆ ਲੱਗਦੇ ਆ? ਕਾਹੇ आज हम ये खा लिए हैं, आज हम ये लाए हैं, आज ਦਲੀਆ ਆਟਾ ਜਾਂ ਪਤਾ ਨਹੀਂ ਕੀ ਕੀ ਕਹੀ ਜਾਂਦੀ ਹੈ ਉਹ।
ज़्यादा मत बोलो, उसके Vlog सबसे बेस्ट होते हैं।
ਲੈ ਦੇਖਿਆ ਜਰਾ ਆਪਣੇ ਉਹਦੇ ਤੇ ਮੈਨੂੰ ਨਹੀਂ ਵਧੀਆ ਲੱਗਦੇ ਤੇ ਮੈਨੂੰ ਨਾ ਉਹਦੀ ਆਵਾਜ਼ ਨੂੰ ਚੁੱਭਦੀ ਆ ਬਹੁਤ ਕੰਨਾਂ 'ਚ।
ओहो।
हाँ।
अच्छी लगती है, बोलती जामुन।
ਹੈਂ?
बहुत अच्छी लगती है वो मुझे।
ਸਵਾਹ ਲੱਗਦੀ ਹੈ, ਅੱਛੀ ਹੈ।
अच्छी।
ਹੈਂ?
एक मुझे मिस्टर बीस्ट अच्छा लगता है।
ਮੈਂ ਤੈਨੂੰ Vlog ਪੁੱਛ ਰਿਹਾ, ਤੈਨੂੰ ਮੈਂ ਸਟੰਟ ਮਾਰਨੇ ਨਹੀਂ ਪੁੱਛ ਰਿਹਾ। ਇਹ ਤਾਂ ਮਿਸਟਰ ਬੀਸਟ ਤੇ ਆ ਗਈ ਆ ਭਰਾਵਾ। ਹੋਰ ਕਿਤੇ ਰਾਤ ਨੂੰ ਇੱਥੇ ਮੇਰੀ ਇੱਥੇ ਬਿੱਲੀਆਂ ਨਾਲ ਦੌੜ ਕਰਾਈ ਜਾਵੇ ਤੇ ਕਵੇ ਕਿ देखते कौन जीतता है। ਇਹ ਮੇਰੇ ਕੋਲ ਨਹੀਂ ਇਹ ਕੰਮ ਹੋਣਾ। ਹੈਂ?
मिस्टर बीस्ट की मुझे अच्छी लगती है।
ਸਵਾਹ, ਚਲ ਮਿਸਟਰ ਬੀਸਟ ਦੀ ਠੀਕ ਹੁੰਦੀ ਹੈ, ਬਾਕੀ Vlog ਵਲੌਗ ਨਹੀਂ ਮੈਨੂੰ ਵਧੀਆ ਲੱਗਦੇ। ਤੇ Vlog ਤਾਂ ਆਪਾਂ ਨੂੰ ਵਧੀਆ ਲੱਗਦੇ ਆ, ਪਤਾ ਕਿਹਦੇ? ਪਹਿਲਾਂ ਤੁਸੀਂ ਦੱਸੋ ਕਿ ਤੁਹਾਨੂੰ ਕਿਹਦੇ ਵਧੀਆ ਲੱਗਦੇ ਆ, ਕਮੈਂਟ ਕਰਕੇ ਦੱਸਿਓ, ਫਿਰ ਮੈਂ ਵੀ ਦੱਸੂੰਗਾ ਕਿ ਮੈਨੂੰ ਕਿਹਦੇ ਵਧੀਆ ਲੱਗਦੇ ਆ। ਇਹ ਤਾਂ ਫਿਰ ਤਾਤੇ ਬਾਤੇ ਕਰਦੀ ਰਹਿੰਦੀ ਹੈ, ਇਹ ਤਾਂ ਤਾਤੇ ਬਾਤੇ ਵਾਲੇ Vlog ਪਸੰਦ ਆ ਮੈਨੂੰ, ਤਾਤੇ ਬਾਤੇ ਵਾਲੇ ਪਸੰਦ ਨਹੀਂ ਹੈਗੇ, ਮੈਨੂੰ ਨਹੀਂ ਵਧੀਆ ਲੱਗਦੇ। ਹਾਂ, ਮੈਨੂੰ ਨਹੀਂ ਪਸੰਦ। ਲੈ ਓ।
शिवानी को ना सबसे अच्छे होते हैं।
ਸਵਾਹ ਬੇਕਾਰ ਹੈ ਯਾਰ, ਫਟ ਬੇਕਾਰ।
लड़की एक नंबर है।
ਚੱਲ।